ਵਿਹਲੀ ਖੜਦੀ ਆ ਮੋਟਰ।
ਨਾ ਸਹੀ ਗੱਲ ਆ ਬਾਈ ਜੀ, ਆਹ ਦੇਖੋ ਬਹੁਤ ਵਧੀਆ। ਇਹ ਬਾਈ ਫਿਰ ਸਾਰਾ ਆਪਣਾ ਕਿੰਨਾ ਬਹਾਨਾ ਸਾਰੇ ਨੂੰ ਰਮਾਉਂਦੀ ਆ ਹੈਂ।
ਹਾਂ, ਸਾਰੇ ਨੂੰ ਰਮਾਉਂਦੀ ਐ। ਇਸੇ ਹਾਲ ਲੈ ਜੀਰੀ ਲੱਗੀ ਹੋਈ ਆ, ਦਿਖਾ ਦੇ।
ਠੀਕ ਆ,
ਚੌਦਾਂ ਵਿੱਘੇ ਵਾਹਣ ਆਪਣਾ ਉਰੇ, ਚੌਦਾਂ ਦਾ ਵੀ ਪੰਦਰਾਂ ਹੀ ਆ।
ਠੀਕ ਆ ਜੀ। ਉਹ ਡੇਕ ਤੱਕ ਵਗ ਗਿਆ,
ਉਹ ਡੇਕ ਤੋਂ ਵੀ ਓਨਾ ਹੀ ਅੱਗੇ ਹੈਗਾ।
ਉਹ ਨਹੀਂ ਅੱਗੇ ਆ।
ਹਾਂ, ਉਹ ਜਿਹੜੇ ਪੀਲੇ ਜਿਹੇ ਬਾਲੇ ਖੜੇ ਨੇ ਉਹ ਸਾਹਮਣੇ, ਉਹ ਸਾਹਮਣੇ ਖੜੇ ਨੇ ਪੀਲੇ ਪੀਲੇ ਜੇ ਤਿੰਨ, ਹਾਂ ਉੱਥੇ ਤੱਕ ਬਾਕੀ ਉੱਥੋਂ ਆਇਆ ਬੱਟ ਆ ਗਈ ਆ ਖੰਬੇ ਤੱਕ ਇੱਧਰ।
ਅਹ ਠੀਕ ਆ ਬਾਈ ਜੀ। ਕਿਹੜੇ ਬਾਈ ਜੀ ਆ? ਕਿਹੜਾ ਪੀਲੇ ਜੇ? ਠੀਕ ਆ, ਤਿੰਨ ਨੇ। ਠੀਕ ਆ, ਠੀਕ ਆ ਬਾਈ, ਇੱਥੇ ਤੱਕ ਦਾ ਪਾਣੀ ਦੀ ਮਾਰ ਜਾਂਦੀ ਆ ਹਨਾ।
ਹਾਂ,
ਇਹ ਤਾਂ ਬਾਈ ਆਰਾਮਦਾਰੀ ਬਹੁਤ ਆ ਹਨਾ।
ਆਹ ਲਾ ਲੈ, ਭਰੀ ਖੜੀ ਹੈ ਸਾਰੀ ਜੀਰੀ ਤੇਰੇ ਸਾਹਮਣੇ।
ਹਾਂ ਦੇਖੋ ਬਾਈ, ਇਹ ਬਹੁਤ ਵਧੀਆ ਬਾਈ ਨੇ ਕਹਿੰਦਾ ਆ ਸੋਲਰਾਂ ਦੇ ਸਿਰ ਤੇ ਬਾਈ ਨੇ ਕਹਿੰਦਾ ਦੇਖੋ ਸਾਰਾ ਸੈਟਅਪ ਕਰਿਆ ਹੋਇਆ ਹੈਗਾ ਬਾਈ। ਜੇ ਤੁਸੀਂ ਵੀ ਕਹਿੰਦਾ ਸੋਲਰ ਸਰ ਲਵਾਉਣਾਗਾ ਤਾਂ ਬਾਈ
ਜਿਹਨੂੰ ਪਾਣੀ ਦੀ ਤੰਗੀ ਹੈ ਯਾਰ, ਕਿਸੇ ਨੂੰ ਮੋਟਰ ਮੰਗਣ ਦੀ ਲੋੜ ਨਹੀਂ।
ਠੀਕ ਆ,
ਲਾ ਕੇਰਾਂ ਪੈਸੇ ਲੱਗ ਗਏ, ਮੁੜ ਕੇ ਨਿਸ ਹੈਗੀ ਇਹਦੀ ਆਰਾਮਦਾਰੀ ਆ।
ਆਰਾਮਦਾਰੀ ਆ। ਪਰ ਬਾਈ ਇੱਕ ਧਿਆਨ ਰੱਖਣਾ ਪਊਗਾ ਵੀ ਬਾਈ ਕਹਿੰਦਾ ਸੋਲਰ ਦੇ ਕੋਈ ਇੱਟ ਵਗੈਰਾ ਕੋਈ ਕੁਝ ਮਾਰ ਨਾ ਜਾਵੇ, ਇਹ ਬਾਈ ਤੁਸੀਂ ਨੇ ਖਾਸ ਕਰਕੇ ਧਿਆਨ ਰੱਖਣਾਗਾ ਹਨਾ।
ਹਾਂ, ਮਾਰ ਨਾ ਜਾਵੇ ਬਸ।
ਆਹ ਬਾਈ ਨੇ ਕਹਿੰਦਾ ਬਣਾਤਾ ਬੱਕਰੀਆਂ ਦਾ ਫਾਰਮ। ਠੀਕ ਆ, ਬਾਈ ਨਾਲ ਬਾਈ ਆਪਾਂ ਨੇ ਪੂਰਾ Maan Goat Farm ਨੇ ਦਿੱਤਾ ਸਵਾਗਤ, ਪੂਰਾ ਸਾਥ ਦਿੱਤਾਗਾ ਤੇ ਬਾਈ ਨਾਲ ਕਹਿੰਦਾ ਮੋਢਾ ਲਾ ਕੇ ਮੋਢਾ ਲਾ ਕੇ ਖੜੇ ਆਂਗੇ। ਕੱਲ ਕਲਾ ਨੂੰ ਕੋਈ ਬੱਕਰੀਆਂ ਨੂੰ ਹੇਮ ਕਿਮ ਹੁੰਦੀ ਆ, ਕੋਈ ਕਿਸੇ ਤਰ੍ਹਾਂ ਦੀ ਪ੍ਰੋਬਲਮ ਹੁੰਦੀ ਆ, ਬਾਈ ਨਾਲ ਆਪਾਂ ਬਾਈ ਮੋਢਾ ਲਾ ਕੇ ਖੜੇ ਆਂਗੇ। ਠੀਕ ਆ ਬਲਵਿੰਦਰ ਵੀਰੇ?
ਹਾਂ ਵੀਰੇ, ਹਾਂ ਬਹੁਤ ਵਧੀਆ, ਹਾਂ ਬਹੁਤ ਵਧੀਆ ਵੀਰੇ ਤੁਹਾਨੂੰ ਮਿਲ ਕੇ।
ਹਾਂ ਵਧੀਆ ਲੱਗਿਆ ਤੁਹਾਨੂੰ? ਠੀਕ ਆ, ਤੁਹਾਨੂੰ ਕੋਈ ਐਂ ਤਾਂ ਨੀ ਲੱਗਿਆ ਵੀ ਕੋਈ ਆਪਾਂ ਨੂੰ ਕੋਈ ਖਤਰੇ ਵਾਲੀ ਗੱਲ?
ਨਾ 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 ਯਾਰ, ਜਮੀ ਵੀ ਕੋਈ ਇਹੋ ਜਿਹੀ ਪ੍ਰੋਬਲਮ ਹੀ ਨਹੀਂ ਆਈ ਵੱਡੇ ਵੀਰ।
ਠੀਕ ਆ, ਨਾ ਠੀਕ ਆ ਵੀਰੇ, ਧੰਨਵਾਦ ਆ।
ਹਾਂ
ਦੇਖੋ ਬਾਈ ਆਪਾਂ ਨੂੰ ਪਿਆਰ ਬਹੁਤ ਕਰਦੇ ਨੇ ਬਾਈ, ਆਪਾਂ ਨੂੰ ਦੂਰੋਂ ਨੇੜੇੋਂ ਕਿੰਨੇ ਆਪਾਂ ਨੂੰ ਬਾਈ ਦੇਖਦੇ ਨੇ। ਬਾਈ ਦਾ ਨਾ ਸਿਸਟਮ ਬਹੁਤ ਵਧੀਆ, ਮਿਰਚਾਂ ਵਗੈਰਾ ਲਾਈਆਂ ਹੋਈਆਂ ਨੇ, ਚਟਣੀ ਕੁੱਟ ਕੇ ਖਾਓ, ਅਚਾਰ ਪਾਓ ਤੇ ਬਾਈ ਆਪਾਂ ਸੁਕਾ ਕੇ ਪਿਆ ਪੀ ਵੀ ਸਕਦੇ ਆ। ਇਹਦਾ ਬਾਈ ਘਰੇ ਹੀ ਕਰਦਾ ਦਾ ਸਾਰਾ ਸਿਸਟਮ ਤਿਆਰ ਨਾ।
ਕਰੀ ਸਾਰੇ ਵੀਰੇ, ਮੈਂ ਕਹਿੰਦਾ ਜਿੱਦਣ ਦਾ ਸੋਲਰ ਲਾਇਆ।